ਜਮਾ ਸ਼ਰੇਆਮ ਦਿਖਦਾ ਜਿੱਥੇ। ਦੱਸ ਓਏ, ਮੈਨੂੰ ਦੱਸਦਾ ਸੀ ਵੀਡੀਓ ਜਦੋਂ ਉਹ ਮੂਰੇ ਹੋ।
ਰਾਮ ਨੇ ਖੜੇ ਰਾਮ ਐਸਾ ਹੀ ਹੈ।
ਉੱਥੇ ਤਾਂ ਜਮਾ ਸ਼ਰੇਆਮ।
ਸੰਗਰੂਰ ਦੇ ਕਸਬਾ ਲੌਂਗੋਵਾਲ ਦੇ ਵਿੱਚ ਕੁਝ ਨੌਜਵਾਨਾਂ ਨੇ ਦਰਜਨਾਂ ਨਸ਼ੀਲੀਆਂ ਗੋਲੀਆਂ ਦੇ ਨਾਲ ਇੱਕ ਸ਼ਖਸ ਨੂੰ ਕਾਬੂ ਕੀਤਾ ਤੇ ਪੁਲਿਸ ਹਵਾਲੇ ਕਰ ਦਿੱਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਹੈ। ਲੇਕਿਨ ਇਲਜ਼ਾਮ ਨੇ ਕਿ ਪੁਲਿਸ ਨੇ ਉਕਤ ਸ਼ਖਸ ਖਿਲਾਫ ਕੋਈ ਸਖਤ ਕਾਰਵਾਈ ਕਰਨ ਦੀ ਥਾਂ ਉਸ ਨੂੰ ਰਿਹਾ ਕਰ ਦਿੱਤਾ। ਐਨਾ ਹੀ ਨਹੀਂ, ਲੌਂਗੋਵਾਲ ਦੀ ਅਨਾਜ ਮੰਡੀ, ਲੇਬਰ ਚੌਂਕ, ਟਰੱਕ ਯੂਨੀਅਨ ਦੀ ਬੈਕ ਸਾਈਡ ਤੇ ਬਹੁਤ ਸਾਰੇ ਅਜਿਹੇ ਠਿਕਾਣੇ ਨੇ ਜਿੱਥੇ Used ਇੰਜੈਕਸ਼ਨਸ ਦੇ ਢੇਰ ਲੱਗੇ ਪਏ ਨੇ। ਲੋਕਾਂ ਦਾ ਕਹਿਣਾ ਹੈ ਕਿ ਸੁਨਸਾਨ ਥਾਵਾਂ ਤੇ ਨਸ਼ੇ ਦੇ ਆਦੀ ਨੌਜਵਾਨ ਆਂਦੇ ਨੇ, ਨਸ਼ਾ ਕਰਦੇ ਨੇ, ਇੰਜੈਕਸ਼ਨ ਲਗਾਉਂਦੇ ਨੇ, ਲੇਕਿਨ ਪੁਲਿਸ ਪ੍ਰਸ਼ਾਸਨ ਸਭ ਜਾਣਦੇ ਹੋਏ ਕੋਈ ਕਾਰਵਾਈ ਨਹੀਂ ਕਰ ਰਿਹਾ।
ਇਹ ਮਾਮਲਾ ਜੀ ਇਹ ਹੈ, ਇਹ ਇੱਕ ਦੋ ਦਿਨ ਪਹਿਲਾਂ ਇਹੀ ਮੁੰਡਾ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਹਨੂੰ ਲੇਬਰ ਚੌਂਕ ਕਿਹਾ ਜਾਂਦਾ ਹੈ, ਅਨਾਜ ਮੰਡੀ ਦੇ ਕੋਲ। ਇੱਥੇ ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ, ਚਿੱਟਾ, ਟੀਕੇ, ਕੈਪਸੂਲ, ਆਪਣੀ ਹਰਿਆਣਾ ਮਾਰਕਾ, ਦੇਸੀ ਸ਼ਰਾਬ ਜਿਹੜੀ ਹੁੰਦੀ ਹੈ, ਬਹੁਤ ਕੁਝ ਇੱਥੇ ਵਿਕਦਾ ਹੈ। ਪਰ ਪ੍ਰਸ਼ਾਸਨ ਦਾ ਇੱਥੇ ਕੋਈ ਧਿਆਨ ਨਹੀਂ ਹੈਗਾ। ਐਸਐਚਓ ਸਾਹਿਬ ਨਾਲ ਸਾਡੀ ਬਹੁਤ ਵਾਰ ਮੀਟਿੰਗ ਹੋ ਚੁੱਕੀ ਹੈ, ਅਸੀਂ ਉਹਨਾਂ ਨੂੰ ਦੱਸ ਚੁੱਕੇ ਹਾਂ ਵੀ ਇੱਥੇ ਨਸ਼ਾ ਵਿਕਦਾ ਹੈ। ਪ੍ਰਸ਼ਾਸਨ ਕਹਿ ਦਿੰਦਾ ਵੀ ਸਾਡੀ ਕੋਈ ਅ, ਸਾਡੀ ਸੁਣਵਾਈ ਨਹੀਂ ਜਾਂ ਕੋਈ ਉਹ ਨਹੀਂ ਕਰਦਾ, ਸਾਡੇ ਨਾਲ ਨਹੀਂ ਖੜਦਾ, ਲੋਕ ਸਾਡਾ ਸਾਥ ਨਹੀਂ ਦਿੰਦੇ। ਪਰ ਅਸੀਂ ਸਾਥ ਦਿੰਦੇ ਹਾਂ, ਦੱਸਦੇ ਹਾਂ ਕਿੱਥੇ ਨਸ਼ਾ ਵਿਕਦਾ, ਸਾਰੀ ਅਸੀਂ ਗੱਲਬਾਤ ਕਰਦੇ ਹਾਂ, ਪਰ ਪ੍ਰਸ਼ਾਸਨ ਸਾਡੀ ਬਿਲਕੁਲ ਸੁਣਵਾਈ ਨਹੀਂ ਕਰਦਾ। ਜੇ ਉੱਥੇ ਜਾਂਦੇ ਐਸਐਚਓ ਸਾਹਿਬ ਨਾਲ ਮੀਟਿੰਗ ਹੁੰਦੀ ਹੈ ਤਾਂ ਐਸਐਚਓ ਸਾਹਿਬ ਕਹਿੰਦੇ ਨੇ ਵੀ ਅ, ਹੋ ਸਕਦਾ ਥਾਣੇ ਦੇ ਵਿੱਚ ਹੀ ਕਾਲੀਆਂ ਭੇਡਾਂ ਹੋਣ। ਪਰ ਜਿਹੜਾ ਮੁੰਡਾ ਇਹ ਫੜਿਆ ਗਿਆ ਹੁਣ, ਉਹਨੇ ਆਪ ਖੁਦ ਕਿਹਾ ਵੀ ਏਐਸਆਈ ਰਾਮ ਸਿੰਘ ਨੇ ਮੈਨੂੰ ਦੋ ਦਿਨ ਪਹਿਲਾਂ ਮੇਰੇ ਕੋਲ ਕੋਈ ਸਮਾਨ ਫੜਿਆ ਗਿਆ ਸੀ, ਮੈਨੂੰ ਛੱਡਤਾ। ਹੁਣ ਐ ਨਹੀਂ ਪਤਾ ਪੈਸੇ ਲੈ ਕੇ ਛੱਡਿਆ ਜਾਂ ਕਿਵੇਂ ਛੱਡਿਆ, ਉਹ ਸਾਨੂੰ ਨਹੀਂ ਪਤਾ। ਛੱਡਿਆ ਜ਼ਰੂਰ ਹੈ, ਨਾਮ ਲੈਤਾ ਏਐਸਆਈ ਰਾਮ ਸਿੰਘ ਦਾ।
ਤਾਂ ਜਿਹੜੀਆਂ ਸਰਿੰਜਾਂ ਪਾਈਆਂ ਗਈਆਂ ਨੇ, ਕਿਹੜੀ ਜਗ੍ਹਾ ਉਹ, ਕੀ ਪੁਲਿਸ ਉੱਥੇ ਜਾਂਦੀ ਹੈ?
ਇਹ ਅਨਾਜ ਮੰਡੀ ਦੀ ਜਗ੍ਹਾ ਹੈ ਜੀ। ਅਨਾਜ ਮੰਡੀ ਦੇ ਵਿੱਚ ਟਰੱਕ ਯੂਨੀਅਨ ਦੇ ਪਿਛਲੀ ਸਾਈਡ ਬਹੁਤ ਹੀ ਜ਼ਿਆਦਾ ਮੁੰਡੇ ਨਸ਼ਾ ਕਰਦੇ ਨੇ। ਇੱਕ ਇੱਕ ਸਰਿੰਜ ਤੋਂ ਦਸ ਦਸ ਮੁੰਡੇ ਨਸ਼ਾ ਲਾ ਰਹੇ ਨੇ। ਇੱਥੇ ਇੰਨੀਆਂ ਜ਼ਿਆਦਾ ਕਿੱਕਰਾਂ ਹੋ ਰਹੀਆਂ ਨੇ। ਬਹੁਤ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਚੀਮਾ ਮੰਡੀ ਨੂੰ ਵੀ ਇਸ ਮੰਡੀ ਦੀ ਸਫਾਈ ਕਰਾਈ ਜਾਵੇ, ਪਰ ਕੋਈ ਸਫਾਈ ਨਹੀਂ ਹੁੰਦੀ। ਇਹਦੇ ਸਰੇਆਮ ਨਸ਼ਾ ਵਿਕਦਾ ਵੀ ਹੈ ਅਤੇ ਲਾਇਆ ਵੀ ਜਾਂਦਾ ਨਸ਼ਾ।
ਜਿਹੜਾ ਲੜਕਾ ਫੜਿਆ ਸੀ ਹੁਣ ਕਿੱਥੇ ਹੈ?
ਇਸ ਟਾਈਮ ਉਹ ਗ- ਸੁਣਨ ਦੇ ਵਿੱਚ ਆ ਰਿਹਾ ਜੀ, ਉਹਨੂੰ ਛੱਡ ਦਿੱਤਾ ਗਿਆ, ਉਹ ਤੇ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਕਰਿਆ। ਬਾ ਇੱਕ ਦਿਨ ਰੱਖਿਆ, ਪਤਾ ਨਹੀਂ ਨਾ ਰੱਖਿਆ, ਉਹਨੂੰ ਛੱਡਤਾ। ਉਹ ਇਸ ਟਾਈਮ ਘਰੇ ਹੈ ਜੀ ਆਪਣੇ।
ਪੁਲਿਸ ਤੁਹਾਡੇ ਕੋਲ ਸੀ, ਸਾਹਮਣੇ ਗੱਡੀ ਖੜੀ ਸੀ, ਉਹ ਕੀ ਕਹਿ ਰਹੇ ਸੀ?
ਉਹਨਾਂ ਨੇ ਕੁਛ ਨਹੀਂ ਕਿਹਾ ਜੀ। ਉਹ ਕਹਿੰਦੇ ਬਸ ਵੀਡੀਓ ਬੰਦ ਕਰ ਲਓ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ, ਕਹਿੰਦੇ ਅਸੀਂ ਲੈ ਜਾਂਦੇ ਹਾਂ। ਲੈ ਗਏ, ਕੋਈ ਕੇਸ ਨਹੀਂ ਪਾਇਆ, ਕੁਛ ਨਹੀਂ ਕਰਿਆ। ਇਸ ਟਾਈਮ ਉਹ ਮੁੰਡਾ ਘਰੇ ਆ ਆਪਣੇ।
ਮਾਮਲਾ ਤਾਂ ਇਹ ਹੈ ਜੀ, ਲੰਮੇ ਸਮੇਂ ਤੋਂ ਅਸੀਂ ਨਸ਼ਾ ਰੋਕੂ ਐਕਸ਼ਨ ਕਮੇਟੀ ਬਣਾਈ ਹੋਈ ਹੈ ਲੌਂਗੋਵਾਲ ਦੇ ਵਿੱਚ ਤੇ ਮੈਂ ਖੁਦ ਉਹਦਾ ਕਨਵੀਨਰ ਹੈਗਾ। ਤੇ ਅਸੀਂ ਜਦੋਂ ਕਈ ਵਾਰੀ ਪਹੁੰਚ ਕੀਤੀ ਪੁਲਿਸ ਪ੍ਰਸ਼ਾਸਨ ਕੋਲ, ਕੋਈ ਸਾਨੂੰ ਰਿਸਪੌਂਸ ਨਾ ਮਿਲਿਆ, ਕੋਈ ਮਸਲਾ ਹੱਲ ਨਾ ਹੋਇਆ, ਤਾਂ ਅਸੀਂ ਨਸ਼ਾ ਰੋਕੂ ਐਕਸ਼ਨ ਕਮੇਟੀ ਜਿਹੜੀ ਮਾਨਸਾ ਹੈ ਉਹਦੇ ਨਾਲ ਸੰਪਰਕ ਕੀਤਾ। ਉਹ ਸਾਡੇ ਨਾਲ ਸਾਡੇ ਪਿੰਡ ਆਏ, ਰਲ ਮਿਲ ਕੇ ਜਦੋਂ ਅਸੀਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਕੁਛ ਭੱਜ ਗਏ। ਇੱਕ ਨੌਜਵਾਨ ਜਿਹੜਾ ਆਪਦੇ ਘਰੇ ਬੈਠ ਕੇ ਨਸ਼ਾ ਵੇਚ ਰਿਹਾ ਸੀ, ਉਹ ਰੰਗੇ ਹੱਥੀ ਉਹਦੇ ਲਈ ਸੱਤੀ ਜਿਹੜੇ ਹੈਗੇ ਸਿਗਨੇਚਰ ਕੈਪਸੂਲਾਂ ਦੇ ਪੱਤੇ ਨਿਕਲੇ, ਪਲੱਸ ਇੱਕ ਕੰਡਾ ਜਿਹੜਾ ਚਿੱਟਾ ਤੋਲਣ ਵਾਲਾ ਹੁੰਦਾ, ਛੋਟਾ ਕੰਡਾ, ਉਹ ਮਿਲਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਉਸ ਨੂੰ ਫੜਨ ਤੋਂ ਬਾਅਦ ਉਹਨੂੰ ਪੁੱਛਿਆ, ਕਹਿੰਦਾ ਹੋਰ ਵੀ ਬਹੁਤ ਨੌਜਵਾਨ ਨੇ ਜਿਹੜੇ ਇਹ ਇਹ ਨਸ਼ਾ ਵੇਚਦੇ ਨੇ, ਤੇ ਅਸੀਂ ਕਿਹਾ ਵੀ ਤੁਸੀਂ ਕਿਉਂ ਨਹੀਂ ਬੰਦ ਕਰਦੇ? ਸਾਨੂੰ ਕਹਿੰਦੇ ਲੱਤ ਲੱਗ ਚੁੱਕੀ ਹੈ। ਅਸੀਂ ਕਿਹਾ ਵੀ ਲੱਤ ਤਾਂ ਚਲੋ ਤੁਸੀਂ ਹੋਰ ਨੂੰ ਵੀ ਲਾਉਂਗੇ, ਵੀ ਤੁਹਾਨੂੰ ਇਹ ਬੰਦ ਕਰਨਾ ਚਾਹੀਦਾ। ਉਸ ਤੋਂ ਬਾਅਦ ਉਹ ਨਸ਼ਾ ਅ, ਖੁਦ ਵੀ ਨੌਜਵਾਨ ਨਸ਼ੇ ਦੇ ਵਿੱਚ ਸੀ, ਜਿਸ ਦੇ ਕਾਰਨ ਸਾਨੂੰ ਜਿਹੜਾ ਪੰਜਾਬ ਅ, ਥਾਣਾ ਲੌਂਗੋਵਾਲ ਦੀ ਪੁਲਿਸ ਬੁਲਾ ਕੇ ਉਹਦੇ ਹਵਾਲੇ ਕਰ ਦਿੱਤਾ ਗਿਆ ਸੀ।
ਹੂੰ ਹੂੰ।
ਇਸ ਸੰਬੰਧੀ ਜਦ ਲੌਂਗੋਵਾਲ ਥਾਣੇ ਦੇ ਐਸਐਚਓ ਜਿਤੇਂਦਰਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਲੋਕਾਂ ਦੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਦੇ ਨਜ਼ਰ ਆਏ। ਉਹਨਾਂ ਕਿਹਾ ਕਿ ਨਸ਼ੇ ਦੇ ਖਿਲਾਫ ਪ੍ਰਸ਼ਾਸਨ ਪੂਰਾ ਮੁਸਤੈਦ ਹੈ। ਜਿਨ੍ਹਾਂ ਥਾਵਾਂ ਤੇ ਵੱਡੀ ਮਾਤਰਾ ਦੇ ਵਿੱਚ ਇੰਜੈਕਸ਼ਨ ਮਿਲਣ ਦੀ ਗੱਲ ਆਖੀ ਜਾ ਰਹੀ ਹੈ, ਉਹਨਾਂ ਦੇ ਆਸ-ਪਾਸ ਹਸਪਤਾਲ ਤੇ ਮੈਡੀਕਲ ਦੁਕਾਨਾਂ ਨੇ। ਹੋ ਸਕਦਾ ਹੈ ਕਿ ਇਹ ਇੰਜੈਕਸ਼ਨਸ ਉਹਨਾਂ ਦੇ ਵੱਲੋਂ ਇੱਥੇ ਸੁੱਟੇ ਗਏ ਹੋਣ ਤੇ ਜਿਸ ਸ਼ਖਸ ਨੂੰ ਨਸ਼ੀਲੀਆਂ ਗੋਲੀਆਂ ਨਾਲ ਫੜਿਆ ਗਿਆ ਹੈ, ਉਸ ਸ਼ਖਸ ਦੇ ਕੋਲੋਂ ਜੋ ਸਿਗਨੇਚਰ ਦੇ ਕੈਪਸੂਲ ਮਿਲੇ ਨੇ, ਉਹ ਐਨਡੀਪੀਐਸ ਦੇ ਕਾਨੂੰਨ ਅਧੀਨ ਨਹੀਂ ਆਉਂਦੇ। ਇਸ ਲਈ ਪੁਲਿਸ ਨੇ ਬਣਦੀ ਕਾਰਵਾਈ ਕਰਨ ਤੋਂ ਬਾਅਦ ਉਸ ਸ਼ਖਸ ਨੂੰ ਰਿਹਾ ਕਰ ਦਿੱਤਾ।
ਸਾਡੇ ਧਿਆਨ 'ਚ ਆਇਆ ਸੀ, ਇੱਕ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਨਸ਼ੇ ਵਾਲੀ ਗੱਲ ਆ। ਤਾਂ ਲੜਕਾ ਗੁਰਪਾਲ ਸਿੰਘ ਸਨ of ਕੇਵਲ ਸਿੰਘ, ਸੁਨਾਮੀ ਪੱਤੀ ਲੌਂਗੋਵਾਲਾ ਦਾ। ਮੌਕੇ 'ਤੇ ਪੁਲਿਸ ਪਾਰਟੀ ਪਹੁੰਚ ਗਈ ਸੀ। ਉਹਦੇ ਕਬਜ਼ੇ ਦੇ ਵਿੱਚੋਂ ਆਪਣੇ ਜਿਹੜੇ ਸਿਗਨੇਚਰ ਦੇ ਕੈਪਸੂਲ ਨੇ ਜਿਹੜੇ ਉਹ ਮਿਲੇ ਸੀ। ਇਹ ਪਤਾ ਲੱਗਿਆ ਕਿ ਇਹ ਖਾਂਦਾ, ਬਟ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮਾਨਯੋਗ ਡੀ ਸੀ ਸਾਹਿਬ ਨੇ ਇੱਕ ਆਰਡਰ ਪਾਸ ਕੀਤਾ ਹੋਇਆ ਉਹਨਾਂ ਕੈਪਸੂਲਾਂ ਦੇ ਰਿਗਾਰਡਿੰਗ ਕਿ ਇਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲਏ ਜਾ ਸਕਦੇ ਔਰ ਇਹਨਾਂ ਦੀ ਇੱਕ ਹੱਦ ਹੈ, ਉਦੋਂ ਤੋਂ ਜ਼ਿਆਦਾ ਤੁਸੀਂ ਆਪਣੇ ਕਬਜ਼ੇ 'ਚ ਨਹੀਂ ਰੱਖ ਸਕਦੇ, ਜਿਸ ਕਰਕੇ ਉਹ ਆਰਡਰਾਂ ਨੂੰ ਦੇ ਤਹਿਤ ਅਸੀਂ ਉਹਦੇ 'ਤੇ ਇੱਕ ਸੌ ਅਠਾਸੀ ਦਾ ਜਿਹੜਾ ਹੈਗਾ ਆਈ ਪੀ ਸੀ ਦੇ ਤਹਿਤ ਪਰਚਾ ਦਰਜ ਕਰਤਾ ਸੀ ਔਰ ਉਹ ਬੇਲੇਬਲ ਅਫੈਂਸ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਉਹ ਇੱਕ ਮੈਡੀਸਨ ਹੈ ਜਿਹਨੂੰ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਆਪਦੇ ਕੋਲ ਰੱਖ ਨਹੀਂ ਸਕਦੇ, ਬਟ ਉਹ ਐਨ ਡੀ ਪੀ ਐਸ ਦੇ ਤਹਿਤ ਨਹੀਂ ਆਉਂਦੀ। ਜੋ
ਤਾਂ ਸਰ, ਇੱਕ ਜੇ ਗੱਲ ਕੀਤੀ ਜਾਵੇ ਤਾਂ ਉੱਥੋਂ ਇੱਕ ਨੌਜਵਾਨਾਂ ਨੇ ਜਿਹੜਾ ਅ, ਅਨਾਜ ਮੰਡੀ ਦੇ ਨੇੜੇ ਧਿਆਨ ਦਿਵਾਇਆ, ਟਰੱਕ ਯੂਨੀਅਨ ਦੇ ਕੋਲ ਉੱਥੇ ਕਾਫੀ ਮਾਤਰਾ 'ਚ ਜਿਹੜੀਆਂ ਯੂਜ਼ ਹੋਈਆਂ ਸਰਿੰਜਾਂ ਨੇਗੀਆਂ, ਟੀਕੇ ਨੇਗੇ ਅਤੇ ਕਾਫੀ ਵੱਡੀ ਮਾਤਰਾ 'ਚ ਜਿਹੜੇ ਸਰਿੰਜਾਂ ਅਤੇ ਰੈਪਰ ਨੇਗੇ ਉੱਥੇ ਖਿਲਰੇ ਪਏ ਮਿਲੇ ਨੇਗੇ। ਤਾਂ ਦੱਸ ਰਹੇ ਨੇ ਕਿ ਇੱਕ ਨੌਜਵਾਨਾਂ ਲਈ ਨਸ਼ੇ ਦਾ ਇੱਕ ਵੱਡਾ ਜਿਹੜਾ ਅੱਡਾ ਉਹ ਬਣਿਆ ਪਿਆ ਹੈਗਾ ਜਗ੍ਹਾ।
ਦੇਖੋ ਜੀ, ਉੱਥੇ ਨੇੜੇ ਹੋਸਪਿਟਲ ਨੇ, ਦਵਾਈ ਦੀਆਂ ਦੁਕਾਨਾਂ ਵਗੈਰਾ ਨੇ। ਮੋਸਟਲੀ ਅਸੀਂ ਤਾਂ ਇਹਨਾਂ ਨੂੰ ਵੀ ਗੱਲ ਕਹਿੰਦੇ ਹੁੰਦੇ ਹਾਂ ਕਿ ਜਿਹੜਾ ਇਹੋ ਜਿਹਾ ਡਿਸਪੋਜ਼ਲ ਸਮਾਨ ਹੈ, ਹੋਸਪਿਟਲ ਵਾਲਿਆਂ ਨੂੰ ਵੀ ਉਹ ਵੀ ਨਹੀਂ ਇਸ ਤਰ੍ਹਾਂ ਸਿੱਟਣਾ ਚਾਹੀਦਾ, ਉਹ ਇਸ ਤਰ੍ਹਾਂ ਸਿੱਟ। ਬਾਕੀ ਕੋਈ ਇਹੋ ਜਿਹੀ ਐਡੀ ਵੱਡੀ ਗੱਲ ਨਹੀਂ ਮੇਰੇ ਧਿਆਨ 'ਚ ਆਈ ਕੋਈ, ਪਰੰਤੂ ਫਿਰ ਵੀ ਅਸੀਂ ਆਪਣੀ ਜਿਹੜੀ ਗਸ਼ਤ ਹੈ ਪ੍ਰੋਪਰ ਲਾਈ ਹੋਈ ਹੈ ਔਰ ਰਾਹੇ ਉਗਾਹੇ ਜੋ ਵੀ ਹੈਗਾ ਇਹੋ ਜਿਹੇ ਬੰਦਿਆਂ ਨੂੰ ਚੈੱਕ ਵੀ ਕੀਤਾ ਜਾਂਦਾ।